ਬਣਿਆ। ਲੈ ਵੀ ਮਿੱਤਰੋ, ਸਾਥੀ ਆਪਾਂ ਨੂੰ ਮਿਲ ਗਿਆ ਆਪਣਾ ਯਾਰ ਬੇਲੀ। ਹੁਣ ਅਸੀਂ ਮੇਲਾ ਵਿਖਾਵਾਂਗੇ ਨਾਲੇ ਤੁਹਾਨੂੰ ਤੇ ਨਾਲੇ ਵੇਖਾਂਗੇ ਆਪ, ਠੀਕ ਆ? ਤੇ ਨਾਲ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਜਾਂਦੇ ਆ, ਨਾਲ ਨਾਲ ਤੁਹਾਨੂੰ ਵਿਖਾਉਂਦੇ ਜਾਂਦੇ ਆ ਜਿਹੜੇ ਟੈਂਟ ਆ। ਪਿੱਛੇ ਨੂੰ ਹੋ ਜੀ ਬਾਈ ਮਾੜਾ ਜਿਹਾ, ਵੀ ਕੌਣ ਕੌਣ ਕੀ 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 ਕਿੱਥੇ ਕਿੱਥੇ ਆ। ਬਾਈ, ਕੌਣ ਆਇਆ ਤੇਰੇ ਨਾਲ? ਆਪਾਂ ਅੱਜ ਪਹੁੰਚ ਗਏ ਆ ਮੁਕਤਸਰ ਜ਼ਿਲ੍ਹੇ ਤੇ, ਤੇ ਰੌਣਕ ਪੂਰੀ ਬਣੀ ਹੋਈ ਆ, ਵਿਆਹ ਵਰਗਾ ਮਾਹੌਲ ਆ। ਮਾੜਾ ਜਿਹਾ ਟੈਂਟ ਟੁੰਟ ਦਿਖਾ ਦੀ ਤਾਂ, ਤੇ ਹੁਣ ਤੁਹਾਨੂੰ ਦਿਖਾਵਾਂ ਵੀ ਗੱਲਬਾਤ ਕੀ ਬਣਦੀ ਆ। ਅੱਗੇ ਅੱਗੇ ਵੇਖੋ। ਸਤਿ ਸ਼੍ਰੀ ਅਕਾਲ ਬਾਈ। ਕਿਹੜਾ?
ਬਈ ਕੀ ਮੰਗ।
ਹਾਂ, ਐਨ ਮੂੰਹ ਕਰ ਲਈ ਮਾੜਾ ਜਿਹਾ। ਹਾਂ, ਹੁਣ ਦੱਸ ਕਿਹੜੇ ਥਾਂ?
ਹਾਂਜੀ ਬਈ। ਮਾਂਗਟ ਕੇਰ ਤੋਂ ਬਈ।
ਮਾਂਗਟ ਕੇਰ ਤੋਂ।
ਹਾਂਜੀ।
ਫਿਰ ਤਾਂ ਬੰਦਾ ਹੀ ਘਰ ਦਾ ਨਿਕਲ ਗਿਆ ਤੂੰ ਯਾਰ।
ਕਿਵੇਂ ਬਈ?
ਜਾਣਦਾ ਮੈਨੂੰ?
ਨਾ।
ਤੈਨੂੰ ਬਾਅਦ ਚ ਦੱਸੂ ਕੈਮਰੇ ਤੋਂ ਮੈਂ। ਤੇ ਕਿਵੇਂ ਆ ਮਾਹੌਲ? ਘੋੜੇ ਘਾੜੇ ਲੈ ਕੇ ਆਇਆ ਕਿ ਆਪ ਹੀ ਆਇਆ ਸੀ? ਅੱਗੇ ਆ ਜੀ ਬਾਈ।
ਨਹੀਂ, ਲੰਗਰ ਲਾਉਂਦੇ ਹੁੰਦੇ ਬਈ।
ਅੱਛਾ, ਲੰਗਰ ਲਾਉਣੇ ਹੁੰਦੇ ਆ।
ਹਾਂਜੀ।
ਕਿਹੜੇ ਪਾਸੇ ਲੰਗਰ ਆਪਣਾ?
ਇੱਧਰ ਆ ਬਈ ਯਾਰ।
ਅੱਛਾ, ਠੀਕ ਆ।
ਹਾਂਜੀ।
ਤੇ ਘੋੜੇ ਘਾੜੇ ਵੀ ਰੱਖਦੇ ਆ ਕਿ ਨਹੀਂ?
ਨਹੀਂ।
ਵੱਡਾ ਹੋ ਕੇ ਰੱਖਿਆ ਕਰੇਗਾ?
ਹਾਂ।
ਸ਼ੌਂਕ ਆ ਹੈ?
ਸ਼ੌਂਕ ਆ।
ਤੇ ਅੱਜ ਫਿਰ ਵੇਖਣ ਆਇਆ। ਤੇ ਕਿ- ਕਿਹੜਾ ਘੋੜਾ ਜਿਹੜਾ ਤੈਨੂੰ ਘੈਂਟ ਲੱਗਦਾ ਪੂਰਾ? ਵੇਖਦਾ ਹੀ ਹੋਏਗਾ ਵੀਡੀਓ ਵੀਡੀਓ।
ਮੈਨੂੰ ਅਰਜਨ ਬਾਈ।
ਅਰਜਨ ਰੌਲੀ ਵਾਲਾ?
ਹਾਂ।
ਠੀਕ ਆ। ਤੇ ਹੋਰ ਕੋਈ?
ਹੋਰ ਕੋਈ ਨਹੀਂ ਬਸ ਯਾਰ।
ਠੀਕ ਆ। ਤੇ ਘਰੇ ਕੋਈ ਘਰੇ ਕੋਈ ਜਾਨਵਰ ਕਿਹੜੇ ਕਿਹੜੇ ਰੱਖੇ ਆ?
ਘਰੇ ਬਸ ਪਸ਼ੂ ਹੀ ਆ ਬਾਈ ਯਾਰ।
ਪੱਗ ਆਪ ਬੰਨੀ ਸੀ?
ਹਾਂਜੀ।
ਤੇ ਅੱਜ ਫਿਰ ਇੱਥੋਂ ਦਾ ਮਾਹੌਲ ਕਿਵੇਂ ਆ?
ਮਾਹੌਲ ਵਧੀਆ ਪੂਰਾ ਓਕੇ ਆ।
ਓਕੇ ਆ, ਠੀਕ ਆ। ਲੈ ਵੀ ਇਹ ਦੋਸਤੋ ਸ਼ੌਂਕ ਆ।
ਕੀ ਕੀ ਚੈਨਲ ਦਾ ਕੀ ਨਾਮ ਆ ਬਾਈ?
ਹਾਂ, ਚੈਨਲ ਦਾ ਨਾਮ ਦੱਸ ਦਿੰਦੇ ਆ ਤੁਹਾਨੂੰ। ਪੰਜ ਛੇ ਚੈਨਲ ਆਪਣੇ ਬਾਈ।
ਹਾਂਜੀ।
ਹੈਂ, ਸਾਰਿਆਂ ਤੋਂ ਪਹਿਲਾਂ ਤਾਂ ਬੱਕਰਾ ਟੀਵੀ, ਫਿਰ Desi Studio, ਫਿਰ ਮਾਨ ਮਾਨਸਾ, ਫਿਰ ਐਨੀਮਲ ਪੰਜਾਬ, ਫਿਰ ਸਿੱਧੂ ਮਾਨਸੇ ਵਾਲਾ। ਇੰਨੇ ਆ ਹੁਣ, ਜੇ ਯਾਦ ਰਹਿ ਗਏ ਤਾਂ ਕੱਲਾ ਕੱਲਾ ਸਬਸਕ੍ਰਾਈਬ ਕਰ ਲਈ, ਠੀਕ ਆ?
ਠੀਕ ਆ।
ਤੇ ਕੋਈ ਹੋਰ ਗੱਲਬਾਤ ਕੋਈ ਤੇਰੀ ਵੱਲੋਂ?
ਬਸ ਵਧੀਆ ਬਾਈ।
ਠੀਕ ਆ, ਚੱਲਦੇ ਆ ਲੰਗਰ 'ਚ ਵੀ ਤੇਰੇ ਕੋਲੇ ਉੱਥੇ ਆਵਾਂਗੇ, ਠੀਕ ਆ?
ਆ ਜਾਓ ਲੰਗਰ ਤੇ ਚੱਲੀਏ। ਹਾਂਜੀ। ਠੀਕ ਆ।
ਤੇ ਆ ਜਾ ਫਿਰ ਹੁਣ ਆਪਾਂ ਅੱਗੇ ਨਾਲੇ ਮੇਲਾ ਬਣਿਆ। ਲੈ ਵੀ ਮਿੱਤਰੋ, ਸਾਥੀ ਆਪਾਂ ਨੂੰ ਮਿਲ ਗਿਆ ਆਪਣਾ ਯਾਰ ਬੇਲੀ। ਹੁਣ ਅਸੀਂ ਮੇਲਾ ਵਿਖਾਵਾਂਗੇ ਨਾਲੇ ਤੁਹਾਨੂੰ ਤੇ ਨਾਲੇ ਵੇਖਾਂਗੇ ਆਪ, ਠੀਕ ਆ? ਤੇ ਨਾਲ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਜਾਂਦੇ ਆ, ਨਾਲ ਨਾਲ ਤੁਹਾਨੂੰ ਵਿਖਾਉਂਦੇ ਜਾਂਦੇ ਆ ਜਿਹੜੇ ਟੈਂਟ ਆ। ਪਿੱਛੇ ਨੂੰ ਹੋ ਜੀ ਬਾਈ ਮਾੜਾ ਜਿਹਾ, ਵੀ ਕੌਣ ਕੌਣ ਕੀ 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 ਕਿੱਥੇ ਕਿੱਥੇ ਆ। ਬਾਈ, ਕੌਣ ਆਇਆ ਤੇਰੇ ਨਾਲ? ਇਕੱਲਾ ਹੀ ਆਇਆ?
ਉਹ ਮ- ਲੰਗਰ ਚ ਸੀ, ਦਾਦੂ ਵੀ ਆ ਗਿਆ ਸੀ।
ਅੱਛਾ, ਦਾਦੂ ਨਾਲ ਹੈ।
ਹਾਂਜੀ।
ਠੀਕ ਹੈ, ਠੀਕ ਆ ਬਾਈ। ਤੇ ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਇਸ ਮੇਲੇ ਤੇ ਆਉਂਦੇ ਨੂੰ?
ਮੈਂ ਬਈ ਉੱਨੀ ਦਾ ਹੁੰਨਾ।
ਅੱਛਾ, ਦੋ ਹਜ਼ਾਰ ਉੱਨੀ ਦਾ।
ਹਾਂਜੀ।
ਆ ਤੇਰੀ ਉਮਰ ਕਿੰਨੀ ਆ?
ਮੇਰੀ ਤੇਈ, ਹਾਂ, ਤੇਰਾਂ ਸਾਲ ਬਾਈ।
ਤੇਰਾਂ ਸਾਲ।
ਹਾਂਜੀ।
ਠੀਕ ਆ, ਤੇਰਾਂ ਸਾਲ ਉਮਰ ਆ ਮੁੰਡੇ ਦੀ ਤੇ ਉੱਨੀ ਸਾਲ ਹੋ ਗਏ ਆ। ਉੱਨੀ ਦਾ ਬਾਈ ਕਹਿੰਦਾ ਮੈਂ ਇੱਥੇ ਆਉਣਾ ਦੋ ਹਜ਼ਾਰ ਉੱਨੀ ਦਾ। ਤੇ ਕਿਆ ਕਰਦਿਆਂ ਨੂੰ ਵੀ ਘੋੜੀ ਘਾੜੀ ਲੈ ਦਿਓ ਯਾਰ ਮੈਨੂੰ।
ਹਾਂ, ਕਹਾ ਸੀਗਾ ਦਾਦੂ ਨੂੰ, ਦਾਦੂ ਕਹਿੰਦੇ ਥੋੜਾ ਜਿਹਾ ਵੱਡਾ ਹੋ ਜਾ ਲੈ ਲਈ।
ਪੜ੍ਹ ਪੁੜ ਲੈ ਕਹਿੰਦੇ ਹਜੇ ਫਿਰ ਤੂੰ ਐ ਨਾ ਵੀ ਜੱਟ ਦਾ ਪੁੱਤ ਮਗਰੋਂ ਪੜ੍ਹਦਾ ਨਹੀਂਗਾ, ਜੇ ਘੋੜੀ ਘਾੜੀ ਇੰਨੀ ਹੋ ਗਿਆ ਤਾਂ ਹਨਾ।
ਹਾਂਜੀ।
ਠੀਕ ਆ। ਲੈ ਵੀ ਮੁੰਡੇ ਦਾ ਸ਼ੌਂਕ ਆ, ਕਹਿੰਦਾ ਮੈਂ ਘੋੜੀ ਲੈਣੀ ਆ ਤੇ ਦਵਾ ਵੀ ਦੇਣੀ ਆ ਬਾਪੂ ਨੇ ਹੌਲੀ ਹੌਲੀ। ਤੇ ਸ਼ੌਂਕ ਵੀ ਨਹੀਂ ਮਾੜਾ ਇਹ, ਕਿਉਂ ਇਹ ਜਿਹੇ ਸ਼ੌਂਕ ਪਾਲਣੇ ਵੀ ਚਾਹੀਦੇ ਆ। ਤੇ ਗੱਲਬਾਤ ਆ ਜਿਹੜੀ ਉਹ ਅੱਗੇ ਆਪਾਂ ਜਾਰੀ ਰੱਖਾਂਗੇ, ਅੱਗੇ ਕਰਦੇ ਆ ਗੱਲਬਾਤ। ਘੁੰਮਣਾ ਮੇਲਾ ਕਿਤੇ ਐਂ ਤਾਂ ਨਹੀਂ ਵੀ ਤੂੰ ਮੇਰੇ ਨਾਲ ਤੁਰ ਪਿਆ ਤੇ ਮੈਂ ਤੈਨੂੰ ਖਿੱਚ ਲਿਆ?
ਹੈਂ, ਵੇਖਣਾ ਤਾਂ ਵੇਖ ਲੈ, ਕੋਈ ਗੱਲ ਨਹੀਂ।
ਨਹੀਂ, ਕੋਈ ਨਹੀਂ। ਚਲੋ।
ਹਾਂ, ਹਲੇ ਵੀ ਮੱਲਾ ਵੀ ਘੋੜੇ ਵੀ ਚੜ੍ਹਦੇ ਤੋਂ ਚੜ੍ਹਦੇ ਆ।
ਉਸਤਾਦ, ਤੁਸੀਂ ਆਪਦਾ ਦੱਸਿਆ ਹੀ ਨਹੀਂ ਵੀ ਤੁਹਾਨੂੰ ਕਿਹੜਾ।
ਮੈਂ ਚੇਤਕ, ਹਾਂ, ਕੱਲਾਂ ਵਾਲਾ ਚੇਤਕ ਦਾ ਟੈਂਟ ਆ ਸਾਹਮਣੇ ਸੀ, ਹਜੇ ਆਇਆ ਨਹੀਂਗਾ ਘੋੜਾ ਉਹ, ਤੇ ਲੱਗ ਜੂਗਾ ਟਾਈਮ।
ਚੇਤਕ, ਠੀਕ ਆ ਜੀ। ਉਹਦਾ ਆਪਣਾ ਟੈਂਟ ਪਰਲੇ ਪਾਸੇ ਨੀਗਾ? ਠੀਕ ਆ।
ਜਿਵੇਂ ਜਿਵੇਂ ਆਪਾਂ ਅੱਗੇ ਵੱਧਦੇ ਜਾਵਾਂਗੇ, ਸਿਰਾ ਤੋਂ ਸਿਰਾ
ਹੂੰ
ਚੇਤਕ ਇਹ ਘੋੜਾ ਮੈਂ ਤਾਂ ਐਵੇਂ ਕਹਦਾ, ਮੈਂ ਤਾਂ ਵੇਖਿਆ ਨਹੀਂ ਕਿਹੜੇ ਕਿਹੜੇ ਮਤਲਬ ਨਸਲ ਦਾ ਇਹ।
ਜਾਨਵਰ ਤੁਹਾਨੂੰ ਮਿਲਦੇ ਜਾਣਗੇ।
ਚੇਤਕ ਵੀਰੇ ਆ ਗਿਆ ਨੁਕਰੇ 'ਚ, ਕੱਲਾਂ ਵਾਲਾ ਚੇਤਕ ਆ।
ਨੁਕਰੇ ਚ, ਠੀਕ ਆ ਠੀਕ ਆ ਠੀਕ ਆ
ਤੇ ਬਾਈ ਤੁਸੀਂ ਘੋੜਾ ਦੇਖੋਗੇ ਨਾ, ਤੁਸੀਂ ਵੀ ਕਹੋਗੇ ਯਾਰ ਸਵਾਲ ਆ।
ਠੀਕ।
ਤੇ ਇੱਕ ਵਾਰੀ ਖੜ ਕੇ ਵੇਖਣ ਵਾਲੀ ਗੱਲ ਆ, ਜਿੰਨਾ ਘੋੜਾ ਵਧੀਆ ਨਾ, ਉਦੋਂ ਵੱਧ ਉਹਦਾ ਬ- ਬੰਦਾ ਜਿਹੜਾ ਉਹਨੂੰ ਪਾਲਣ ਵਾਲਾ ਉਹ ਵਧੀਆ।
ਹਾਂਜੀ ਹਾਂਜੀ,
ਉਹ
ਠੀਕ ਆ, ਫੇਰ ਹੀ
ਉਹ ਦੇਖ,
ਬਾਬੇ, ਹਾਂ, ਬਾਬੇ ਦੀਆਂ ਗੱਲਾਂ ਬਾਤਾਂ ਸੁਣੋਗੇ, ਉਹ ਯਾਰ ਸਵਾਦ ਆਉਂਦਾ ਗੱਲਾਂ ਕਰਕੇ।
ਗੱਲ ਬਣਦੀ ਆ ਬਾਈ।
ਆਹ ਦੇਖ,
ਤੇ ਘੋੜੇ ਦੀ ਰਨਿੰਗ ਪੁੱਛੋ ਜੇ ਤੁਸੀਂ ਬਾਬੇ ਨੂੰ, ਬਾਬਾ ਕਿੰਨਾ ਚਿਰ ਕਰਾਉਣਾ, ਤੇ ਯਾਰ ਨਜ਼ਾਰੇ ਵਾਲੀਆਂ ਗੱਲਾਂ ਬਾਬਾ।
ਠੀਕ ਆ,
ਜਿਹੜਾ ਅੱਗੇ ਸਟੱਡ ਫਾਰਮ ਆ ਗਿਆ, ਇਹ ਵੀ ਕੁੜੀ ਕੰਮ ਕਰ ਰਹੀ ਹੈ।
ਹਾਂ ਬਾਈ, ਹਾਂ, ਖੁਸ਼ ਜੈਲਦਾਰ ਸਟੱਡ ਫਾਰਮ ਹੈ ਨਾ, ਖੁਸ਼ੀ,
ਆਪਾਂ ਦਿਖਾਉਣੇ ਆ ਨੇੜੇ ਜਾ ਕੇ ਉਹਦੇ।
ਖੁਸ਼ੀ ਜੈਲਦਾਰ ਸਟੱਡ ਫਾਰਮ।
ਹਾਂ,
ਤੁਸੀਂ
ਆਜੋ ਵੇਖਦੇ
ਬਹੁਤ ਵਧੀਆ
ਐਂ ਦੇਖ ਲਓ ਵੀ ਕੁੜੀਆਂ ਇਹ ਕੰਮ
ਆ ਆਪਾਂ, ਇਹ ਵੀ ਮਾੜਾ ਜਿਹਾ ਦਿਖਾ ਦਈਏ ਬਾਈਆਂ ਨੂੰ।
ਦਿਖਾ ਦਈਏ।
ਦੇ ਵਿੱਚ ਬਹੁਤ ਆ ਰਹੀਆਂ ਨੇ।
ਹਾਂ, ਇਸ ਫਾਰਮ ਨੂੰ ਜਿਹੜੇ ਵੀ ਮੈਨੇਜਮੈਂਟ ਜਿਹੜੀ ਸਾਰੀ ਸੰਭਾਲਦੀ, ਉਹ ਇੱਕ ਕੁੜੀ ਦਾ ਕੰਮ ਆ। ਤੇ ਇੱਕ ਵਾਰੀ ਤੁਸੀਂ ਆਹ ਤੰਬੂ ਲੱਗੇ, ਜਿਹੜੀਆਂ ਰੌਣਕਾਂ ਲੱਗੀਆਂ, ਉਹ ਦੇਖਿਓ ਤੁਸੀਂ, ਪੂਰੀ ਘੈਂਟ ਗੱਲਬਾਤ ਆ। ਬਾਬਾ ਫਰੀਦ ਸਟੱਡ ਫਾਰਮ ਵਾਂਦਰ ਪਲੱਸ ਠੱਠੀ ਭਾਈ, ਜਿਹੜਾ ਇਹ ਸਾਰਾ ਸਿਸਟਮ ਆ ਬਾਈਆਂ ਦਾ, ਬਹੁਤ ਸੋਹਣੀ ਗੱਲਬਾਤ ਆ। ਜਿਹੜੇ ਘੋੜੇ ਇੱਕ ਵਾਰੀ ਬਾਈ ਨੇੜੇ ਲਿਆਈ ਮਾੜਾ ਜਿਹਾ, ਜਿਹੜੇ ਜਿਹੜੇ ਆ ਜਾ ਬਾਈ ਯਾਰ।
ਸਾਨੂੰ ਵੀ
ਬਾਈ ਅਮ, ਬਾਈ ਕਿਹੜੇ ਥਾਂ ਤੋਂ?
ਮੁਕਤਸਰ ਤੋਂ ਬਾਈ।
ਖਾਸ ਹੀ।
ਹਾਂਜੀ ਬਾਈ।
ਕਿਵੇਂ ਲੱਗਦਾ ਮੇਲਾ, ਕਿਵੇਂ ਆ?
ਮੇਲਾ ਬਾਈ ਬਹੁਤ ਵਧੀਆ। ਜੇ ਮੇਲਾ ਨਹੀਂ ਲੱਗਦਾ ਤਾਂ ਇਹ ਮੇਲੇ ਦੀ ਸ਼ਾਨ ਹੀ ਹੈ ਨਹੀਂ ਕੋਈ, ਸ਼ਾਨ ਹੀ।
ਛਾਣ ਹੀ ਹੈ ਹਨਾ। ਥੋੜ੍ਹੀ ਜਿਹੀ ਇੱਕ ਇੱਕ ਕਮੀ ਹੋਰ ਨਹੀਂ ਰਹਿ ਗਈ ਕਿਤੇ, ਜਿਵੇਂ ਘੋੜੀਆਂ ਦਾ ਲੱਗਿਆ, ਜਿਵੇਂ ਐਂ ਕਿਤੇ ਮੱਝਾਂ ਗਾਈਆਂ ਦਾ ਜਿਹੜਾ ਉਹ ਲੱਗਦਾ ਹੁੰਦਾ ਸੀ।
ਉਹ ਬਾਈ ਉਹ ਵਧੀਆ ਕੀਤਾ ਸੁਖਬੀਰ ਬਾਦਲ ਨੇ।
ਹਾਂ,
ਉਹ ਕੈਪਟਨ ਲੈ ਗਿਆ ਉੱਥੇ, ਉੱਥੇ ਕੋਈ ਜਾਂਦਾ ਹੀ ਨਹੀਂ।
ਜਾਂਦਾ ਹੀ ਨਹੀਂ।
ਉਹ ਵਧੀਆ ਸੀਗਾ, ਉਹਦੇ ਨਾਲ ਵੀ ਬਹੁਤ ਫਰਕ ਪੈਂਦਾ ਸੀ ਸ਼ਹਿਰ ਦਾ, ਕਿਉਂਕਿ ਵੱਖਰੇ ਵੱਖਰੇ ਜਾਨਵਰ ਆਉਂਦੇ ਸੀ, ਬਹੁਤ ਨੌਲੇਜ ਮਿਲਦੀ ਸੀ।
ਹੂੰ ਇਹ ਗੱਲ ਤਾਂ ਤੁਹਾਡੀ ਸਹੀ ਹੈ, ਜੜ ਪੱਟਣ ਤੋਂ ਬਾਅਦ ਦਰਖਤ ਉਵੇਂ ਹਰਾ ਭਰਾ ਨਹੀਂ ਹੁੰਦਾ ਹਨਾ।
ਨਹੀਂ ਹੁੰਦਾ, ਨਹੀਂ ਹੁੰਦਾ ਬਾਈ।
ਹਾਂ, ਭਾਵੇਂ ਹੋਰ ਥਾਂ ਲਾ ਹੀ ਲਿਆ।
ਸਹੀ ਸਹੀ ਗੱਲ ਹੈ।
ਪਰ ਬਾਈ ਕਿਵੇਂ ਕਿ ਤੁਸੀਂ ਲੰਮਾ ਟਾਈਮ ਇਸੇ ਸ਼ਹਿਰ ਦੇ ਆ, ਲੰਮਾ ਟਾਈਮ ਰਹੇ ਆ, ਜਿਹੜਾ ਪਾਸੋਂ ਲੋਕ ਆਉਂਦੇ ਆ ਕੇ ਨਾਂ ਲੈਂਦੇ ਆ ਯਾਰ ਮੁਕਤਸਰ ਵਾਲੇ ਮੇਲੇ ਦਾ, ਮਾਣ ਜਿਹਾ ਵੀ ਹੁੰਦਾ ਹਨਾ।
ਹਾਂਜੀ ਹਾਂਜੀ, ਬਹੁਤ ਮਾਣ ਹੁੰਦਾ ਬਈ। ਇਹ ਗੱਲ ਦੱਸਾਂ, ਸੱਤ ਦਿਨ ਇੱਥੇ ਮੇਲਾ ਰਹਿੰਦਾ, ਸੱਤ ਦਿਨ ਅਸੀਂ ਇੱਥੇ ਰਹਿੰਦੇ ਹਾਂ, ਚੰਡੋਲ ਵਾਲੇ ਪਾਸੇ ਜਾਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਇੱਥੇ ਬਹੁਤ ਕੁਝ ਪਤਾ ਲੱਗਦਾ ਬੰਦੇ ਨੂੰ, ਨੌਲੇਜ ਮਿਲਦੀ ਹੈ ਘੋੜਿਆਂ ਬਾਰੇ, ਚੰਗੇ ਜਾਨਵਰ ਆਉਂਦੇ ਆ ਤਾਂ ਕਰਕੇ ਬਈ।
ਹੂੰ ਹੂੰ ਜਾਣ ਨੂੰ ਜੀ ਨਹੀਂ ਕਰਦਾ ਨਾ। ਹੂੰ ਹੂੰ ਆਪ ਵੀ ਰੱਖਦੇ ਹੋ?
ਆਪ ਬਈ ਆਪਣੇ ਮਿੱਤਰ ਕੋਲ ਹੈਗੇ ਆ, ਨਾਲ ਤੰਬੂ ਉਹਨਾਂ ਦੇ ਮਗਰਲੇ ਪਾਸੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਈ, ਉੱਥੇ ਮਤਲਬ ਉਹਨਾਂ ਕੋਲ ਆ ਜਾਈਦਾ, ਵਧੀਆ ਬੈਠੀਦਾ ਟੌਰ ਨਾਲ ਆਪਦੇ, ਸੱਤ ਦਿਨ ਇੱਥੇ ਪੂਰਾ ਫਨ ਕਰੀਦਾ, ਪੂਰਾ ਪੂਰਾ ਬਈ।
ਹੂੰ ਨਜ਼ਾਰਾ ਆਉਂਦਾ ਹੈ। ਪਰ ਐਂ ਵੀ ਹੁੰਦਾ ਯਾਰ, ਜਦੋਂ ਮੇਲਾ ਮੰਨ ਮੰਨ ਕੇ ਚੱਲ ਹੁਣ ਸਤਾਰਾਂ ਅਠਾਰਾਂ ਨੂੰ ਜਦੋਂ ਜਾ ਵੜੇ, ਉਦੋਂ ਐਂ ਵੀ ਹੁੰਦਾ ਯਾਰ ਵੀ ਜਾਣਾ ਨਹੀਂ ਚਾਹੀਦਾ ਸੀ, ਹਨਾ ਹਨਾ ਰੌਣਕ।
ਜਾਣਾ ਨਹੀਂ ਚਾਹੀਦਾ, ਸਹੀ ਗੱਲ, ਸਹੀ ਗੱਲ। ਊਂ ਵੀ ਅਸੀਂ ਇੱਥੇ ਹੀ ਰਹਿੰਦੇ ਹਾਂ ਬਈ, ਉਹ ਜਿੱਥੇ ਸੜਕ ਆ ਨਾ, ਉਹ ਪਿੱਚ ਆ ਸਾਡੀ।
ਹਾਂ, ਠੀਕ ਆ, ਖੇਡਦੇ, ਠੀਕ ਹੈ,
ਆਏ ਐਤਵਾਰ ਅਸੀਂ ਖੇਡਦੇ ਆ, ਆਹ ਐਤਵਾਰ ਮੇਲੇ ਕਰਕੇ ਬੰਦ, ਅਗਲਾ ਐਤਵਾਰ ਵੀ ਨਹੀਂ ਖੇਡਿਆ ਜਾਣਾ।
ਠੀਕ ਹੈ,
ਇੱਥੇ ਊਂ ਹੀ ਆਈ ਜਾਈਦਾ, ਊਂ ਮਤਲਬ ਆ ਕੇ ਵੀ ਐਂ ਲੱਗਦਾ ਵੀ ਮੰਡੀ ਲੱਗੇ, ਮੰਡੀ ਲੱਗੇ ਆ, ਕਿਉਂਕਿ ਜੀ ਬਹੁਤ ਲੱਗਦਾ ਬਈ, ਵੱਖਰੇ ਵੱਖਰੇ ਜਾਨਵਰ ਆਉਂਦੇ ਤਗੜੇ ਤਗੜੇ।
ਮੰਡੀ ਲੱਗੀ ਹੈ, ਸਹੀ ਹੈ। ਹੂੰ ਠੀਕ ਹੈ, ਮਿ- ਮਿਹਰਬਾਨੀ ਬਾਈ।
ਹਾਂਜੀ ਬਈ, ਧੰਨਵਾਦ।
ਬਾਪੂ ਜੀ ਸਤਿ ਸ਼੍ਰੀ ਅਕਾਲ।
ਕਿਹੜੇ ਥਾਂ ਬਾਪੂ?
ਮੁਕਤਸਰ ਸਾਹਿਬ ਤੋਂ ਜੀ, ਲੋਕਲ ਜੀ।
ਲੋਕਲ ਹੀ ਆ। ਕਿਵੇਂ ਲੱਗਦਾ ਮੇਲਾ ਘੋੜੀਆਂ ਦਾ ਲੰਮੇ ਟਾਈਮ ਤੋਂ? ਤੁਸੀਂ ਬਹੁਤ ਟਾਈਮ ਦੇਖਿਆ ਹੋਊਗਾ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ।
ਤੂੰ ਕਿੰਨੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਸ ਮੇਲੇ ਤੇ ਆਉਂਦਿਆਂ ਨੂੰ?
ਸਾਨੂੰ ਹੋ ਗਏ ਪੈਂਤੀ ਚਾਲੀ ਸਾਲ ਜੀ।
ਪੈਂਤੀ। ਉਦੋਂ ਬਾਪੂ ਐ ਨੂੰ ਹੋ ਜਾਓ ਨਾਲੇ ਚੀਜ਼ ਲੰਘ ਜੀ ਕੋਈ। ਉਦੋਂ ਦੇ ਤੇ ਹੁਣ ਦੇ ਮੇਲਿਆਂ 'ਚ ਫਰਕ ਕਿੰਨਾ ਗਾ? ਉਦੋਂ ਉਦੋਂ ਵਾਲੇ ਮੇਲਿਆਂ 'ਚ ਕੀ ਸੀ ਜਿਹੜਾ ਹੁਣ ਵਾਲੇ ਮੇਲਿਆਂ 'ਚ ਹੈ ਨਹੀਂ, ਜਾਂ ਜਿਹੜਾ ਹੁਣ ਵਾਲਿਆਂ 'ਚ ਤੇ ਉਦੋਂ ਹੈ ਨਹੀਂ ਸੀ?
ਉਹ ਇਉਂ ਸੀ, ਉਦੋਂ ਪਹਿਲਾਂ ਸਾਰੇ ਜਾਨਵਰ ਹੀ ਆਉਂਦੇ ਸੀਗੇ, ਮੱਝਾਂ, ਗਾਈਆਂ, ਬਲਦ, ਊਠ, ਤੇ ਹੁਣ ਤਾਂ ਜ਼ਿਆਦਾਤਰ ਕਰਕੇ ਘੋੜੇ ਹੀ ਆਉਂਦੇ ਆ ਜੀ, ਘੋੜੇ ਘੋੜੀਆਂ।
ਠੀਕ ਹੈ। ਹੂੰ ਹੂੰ ਘੋੜੇ ਹੀ ਆਉਂਦੇ।
ਹਾਂਜੀ,
ਠੀਕ ਹੈ। ਤੇ ਬਾਪੂ ਤੁਹਾਨੂੰ ਵੀ ਸ਼ੌਂਕ ਹੋਊਗਾ, ਕੋਈ ਜਾਨਵਰ ਰੱਖਿਆ ਜਾਂ ਲਿਆਂਦਾ ਕਿ ਅੱਜ ਵੇਖਣੀ ਆਏ?
ਨਹੀਂ, ਵੇਖਣੀ ਆਏ ਜੀ।
ਠੀਕ ਹੈ, ਠੀਕ ਹੈ। ਤੇ ਬਾਪੂ ਜੇ ਮੈਂ ਜੇ ਮੈਂ ਕਹਿੰਦਾ ਵੀ ਗੱਲਬਾਤ ਬਣ ਜਾਂਦੀ, ਜੇ ਬਾਪੂ ਦੇ ਨਾਲ ਅੱਜ ਪੋਤਾ ਵੀ ਹੁੰਦਾ, ਜੇ ਬਾਹਰ ਬੂਰ ਗਏ ਜਾਂ ਇੱਥੇ ਹੀ ਹੈ?
ਨਹੀਂ, ਬਾਹਰ ਗਏ ਆ ਜੀ।
ਬਾਹਰ ਗਏ ਹੋਏ ਆ।
ਹਾਂਜੀ,
ਠੀਕ ਹੈ। ਊਂ ਜਾਨਵਰ ਘਰੇ ਹੈਗਾ ਕੋਈ?
ਹਾਂ, ਕੁੱਤੇ ਰੱਖੇ ਜੀ ਦੋ।
ਕੁੱਤੇ ਰੱਖੇ ਆ।
ਹਾਂਜੀ, ਆ ਇੱਕ ਤਾਂ ਪੈਟ ਬਾਲ ਹੈ ਜੀ, ਇੱਕ ਜਰਮਨ ਹੈ ਜੀ।
ਕਿਹੜੀ ਨਸਲ? ਠੀਕ ਹੈ, ਠੀਕ ਹੈ। ਧੰਨਵਾਦ ਬਾਪੂ। ਸੋ ਇਹ ਗੱਲਾਂ ਬਾਤਾਂ ਸੀਗੀਆਂ ਬਾਪੂ ਦੇ ਨਾਲ। ਤੇ ਹਰ ਕੋਈ ਹੈ ਜਿਹੜਾ ਉਹ ਮੁਕਤਸਰ ਦੇ ਮੇਲੇ ਨੂੰ ਚਾਹੁੰਦਾ। ਜੇ ਇਹ ਮੇਲਾ ਨਾ ਲੱਗਦਾ ਸ਼ਾਇਦ ਕਈਆਂ ਦੇ ਚਾਅ ਜਿਹੜੇ ਅਧੂਰੇ ਰਹਿ ਜਾਣੇ ਸੀ, ਕਈਆਂ ਦਾ ਰੁਜ਼ਗਾਰ ਆ, ਲੱਖਾਂ ਲੋਕਾਂ ਨੂੰ ਰੁਜ਼ਗਾਰ ਜਿਹੜਾ ਇਸ ਮੇਲੇ ਨੇ ਦਿੱਤਾ ਹੋਇਆ। ਤੇ ਵਧੀਆ ਗੱਲ ਆ, ਇਹ ਮੇਲੇ ਲੱਗਦੇ ਰਹਿਣੇ ਚਾਹੀਦੇ ਆ, ਭਾਵੇਂ ਕੋਈ ਵੀ ਸਰਕਾਰ ਹੋਵੇ। ਮੇਲੇ ਦਾ ਜਿਹੜਾ ਮਕਸਦ ਆ ਉਹ ਰਾਜਨੀਤੀ ਨਾਲ ਨਹੀਂ ਕਰਨਾ ਚਾਹੀਦਾ, ਇਹ ਸਾਡੀ ਖਾਸ ਰਾਏ ਆ। ਸੋ ਆਜੋ ਅੱਗੇ ਕਰਦੇ ਹਾਂ ਗੱਲਬਾਤ।